ਸਾਡਾ ਪਿੰਡ ਵਿਕਾਊ ਹੈ, ਕਿਉਂ ਲਗਾਉਣੇ ਪਏ ਪਿੰਡ ਵਾਸੀਆਂ ਨੂੰ ਇਹ ਪਿੰਡ ਦੇ ਵਿੱਚ ਪੋਸਟਰ? ਦਹਿਸ਼ਤ ਦਾ ਬਣਿਆ ਮਾਹੌਲ, ਲੋਕਾਂ ਦੇ ਵਿੱਚ ਪਾਇਆ ਜਾ ਰਿਹਾ ਕਾਫੀ ਡਰ। ਮਾਮਲਾ ਬਠਿੰਡਾ ਜ਼ਿਲ੍ਹੇ ਦੇ ਪਿੰਡ ਭਾਈ ਬਖਤੌਰ ਦਾ, ਜਿੱਥੇ ਬਠਿੰਡਾ ਜ਼ਿਲ੍ਹੇ ਦੇ ਪਿੰਡ ਭਾਈ ਬਖਤੌਰ ਵਿਖੇ ਪਿੰਡ ਵਾਸੀਆਂ ਵੱਲੋਂ ਇੱਕ ਪੋਸਟਰ ਲਗਾ ਦਿੱਤਾ ਗਿਆ ਕਿ ਸਾਡਾ ਪਿੰਡ ਵਿਕਾਊ ਹੈ। ਇਹ ਦਹਿਸ਼ਤ ਦਾ ਮਾਹੌਲ ਕਿਉਂ ਬਣਿਆ? ਕਿਉਂਕਿ ਪਿਛਲੇ ਸਮੇਂ ਦੇ ਵਿੱਚ ਪੁਲਿਸ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ, ਪਿੰਡਾਂ ਦੇ ਵਿੱਚ ਨਸ਼ਾ ਛੁਡਾਊ ਕਮੇਟੀਆਂ ਬਣਾਈਆਂ ਗਈਆਂ ਸੀ, ਜਿਸ ਦੇ ਵਿੱਚ ਕੁਝ ਲੋਕ ਇਸ ਦੇ ਵਿੱਚ ਮੋਹਤਬਰ ਸਨ ਅਤੇ ਉਹਨਾਂ ਵੱਲੋਂ ਨਸ਼ਾ ਤਸਕਰ ਸੀ ਜਿਹੜੇ, ਉਹਨਾਂ ਦੇ ਖਿਲਾਫ ਪੁਲਿਸ ਨੂੰ ਸ਼ਿਕਾਇਤ ਦਿੱਤੀ ਜਾ ਰਹੀ ਹੈ ਅਤੇ ਨਾਲ ਨਾਲ ਜਿਹੜੇ ਨਸ਼ਾ ਕਰਨ ਵਾਲੇ ਲੋਕ ਸੀ, ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਜਾ ਰਿਹਾ ਸੀ। ਲੇਕਿਨ ਆਪਣੇ ਇਸ ਪਿੰਡ ਦੇ ਵਿੱਚ ਜਦੋਂ ਆਪਣਾ ਕਮੇਟੀ ਬਣੀ ਤਾਂ ਕੁਝ ਨਸ਼ਾ ਤਸਕਰ ਸੀ, ਪੁਲਿਸ ਨੂੰ ਫੜਾਏ ਗਏ ਅਤੇ ਜਦੋਂ ਜ਼ਮਾਨਤ ਤੇ ਆਉਂਦੇ ਆ ਤਾਂ ਇੱਕ ਸਾਬਕਾ ਫੌਜੀ ਦੀ ਉਹਨਾਂ ਵੱਲੋਂ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਹੈ। ਕੁੱਟਮਾਰ ਵੀ ਇੰਨੀ ਜ਼ਿਆਦਾ ਕੀਤੀ ਜਾਂਦੀ ਕਿ ਉਹਦੀਆਂ ਲੱਤਾਂ ਤੱਕ ਆਪਣਾ ਤੋੜ ਦਿੱਤੀਆਂ ਜਾਂਦੀਆਂ। ਭਾਵੇਂ ਬਠਿੰਡਾ ਪੁਲਿਸ ਵੱਲੋਂ ਥਾਣਾ ਕੋਟ ਫਤਿਹ ਵਿਖੇ ਤਿੰਨ ਵਿਅਕਤੀਆਂ ਦੇ ਮਾਮਲਾ ਦਰਜ ਕਰਕੇ ਉਹਨਾਂ ਦੇ ਵਿੱਚੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਲੇਕਿਨ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ ਜਿਹੜਾ ਉਹ ਲਗਾਤਾਰ ਬਣਿਆ ਹੋਇਆ ਹੈ। ਪਿੰਡਾਂ ਦੇ ਲੋਕਾਂ ਦਾ ਕਹਿਣਾ ਹੈ ਕਿ ਜਿਹੜੀਆਂ ਇਹ ਕਮੇਟੀਆਂ ਬਣਾਈਆਂ ਸੀ, ਇਸ ਦੇ ਨਾਲ ਪਿੰਡਾਂ ਦੇ ਵਿੱਚ ਬਹਿਸਬਾਜ਼ੀ ਜਿਹੜੀ ਉਹ ਜ਼ਿਆਦਾ ਆਪਣਾ ਵੱਧ ਚੁੱਕੀ ਹੈ। ਇਸ ਨੂੰ ਲੈ ਕੇ ਉਹਨਾਂ ਵੱਲੋਂ ਵੀ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਦੀ ਮੰਗ ਕੀਤੀ ਹੈ, ਲੇਕਿਨ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਦਹਿਸ਼ਤ ਦਾ ਮਾਹੌਲ ਹੈ। ਲੋਕਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੇ ਨਸ਼ਾ ਤਸਕਰਾਂ ਦੀ ਜਦ ਕੋਈ ਵੀ ਵਿਅਕਤੀ ਹੈ ਜਿਹੜਾ ਉਹ ਪੁਲਿਸ ਨੂੰ ਇਨਫੋਰਮੇਸ਼ਨ ਦਿੰਦਾ ਤਾਂ ਉਹ ਇਨਫੋਰਮੇਸ਼ਨ ਜਿਹੜੀ ਉਹ ਲੀਕ ਕਿਵੇਂ ਹੋ ਜਾਂਦੀ ਹੈ? ਤਾਂ ਭਾਵੇਂ ਬਠਿੰਡਾ ਦਿਹਾਤੀ ਦੇ ਡੀਐਸਪੀ ਹਿਨਾ ਗੁਪਤਾ ਵੱਲੋਂ ਕੱਲ੍ਹ ਮੀਡੀਆ ਨੂੰ ਨਾਲ ਲਿਜਾ ਕੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ, ਲੇਕਿਨ ਲੋਕਾਂ ਨੇ ਫਿਰ ਵੀ ਡਰਦੇ ਹੋਏ ਮਾਹੌਲ ਦੇ ਵਿੱਚ ਕਿਹਾ ਕਿ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਜ਼ਰੂਰ ਬਣਿਆ ਹੋਇਆ ਹੈ। ਲੇਕਿਨ ਦੂਜੇ ਪਾਸੇ ਡੀਐਸਪੀ ਹਿਨਾ ਗੁਪਤਾ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਬਣਦੀ ਜਿਹੜੀ ਆਪਣਾ ਇਹਨਾਂ ਲੋਕਾਂ ਦੇ ਉੱਤੇ ਕਾਰਵਾਈ ਹੈ, ਉਹ ਇਹਨਾਂ ਵੱਲੋਂ ਆਪਾਂ ਕੀਤੀ ਗਈ ਹੈ। ਦੋ ਵਿਅਕਤੀਆਂ ਨੂੰ ਉਹਨਾਂ ਵੱਲੋਂ ਗ੍ਰਿਫਤਾਰ ਵੀ ਕੀਤਾ ਗਿਆ ਹੈ ਤੇ ਉਹਨਾਂ ਕਿਹਾ ਕਿ ਹੋਰ ਵੀ ਜੇ ਕੋਈ ਇਸ ਤਰ੍ਹਾਂ ਦਾ ਵਿਅਕਤੀ ਹੈ, ਇਸ ਤਰ੍ਹਾਂ ਦਾ ਕੋਈ ਇਸ ਤਰ੍ਹਾਂ ਦਾ ਜਿਹੜਾ ਆਪਣਾ ਪਿੰਡ ਦਾ ਮਾਹੌਲ ਖਰਾਬ ਕਰਦਾ ਹੈ, ਉਸ ਬਾਰੇ ਵੀ ਇਨਫੋਰਮੇਸ਼ਨ ਦਿੱਤੀ ਜਾਵੇ ਤੇ ਉਸ ਨੂੰ ਵੀ ਤੁਰੰਤ ਉਸ ਤੇ ਵੀ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾਵੇਗੀ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਨੂੰ ਲੈ ਕੇ ਕੀ ਕਹਿੰਦੇ ਨੇ ਪਿੰਡ ਦੇ ਲੋਕ ਤੇ ਕਿਸ ਤਰ੍ਹਾਂ ਦਾ ਮਾਹੌਲ ਇਸ ਪਿੰਡ ਦੇ ਵਿੱਚ ਬਣਿਆ ਹੋਇਆ ਦਿਖਾਈ ਦੇ ਰਿਹਾ ਹੈ।
ਅੱਛਾ ਜੀ।
ਤੇ ਉਹ ਤਾਂ ਬਸ ਐਂ ਕਹਿੰਦਾ ਸੀ ਕਿ ਵੀ ਆਪਣਾ ਪਿੰਡ ਸੁਧਾਰ ਹੋ ਜੇ।
ਅੱਛਾ ਜੀ।
ਤੇ ਵੀ ਉਹਨਾਂ ਨੇ ਫਿਰ ਬਸ ਨਸ਼ੇ ਵਾਲਿਆਂ ਨੇ ਕੁੱਟਿਆ ਘਰੇ ਜਾ ਕੇ।
ਕਿੰਨੇ ਕੁ ਲੋਕ ਚਿੱਟਾ ਵੇਚਦੇ ਹੋਣ?
ਬਥੇਰੇ ਵੇਚਦੇ ਨੇ ਜੀ, ਸੁਣਦੇ ਹਾਂ ਅਸੀਂ ਤਾਂ। ਪਿੰਡ ਦੇ ਵਿੱਚ ਵਿਕਦਾ ਚਿੱਟਾ ਸਾਡੇ।
ਪਹਿਲਾਂ ਵੀ ਕਦੇ ਇਹੋ ਜਿਹੀ ਘਟਨਾ ਵਾਪਰੀ ਹੈ ਕੁੱਟਮਾਰ ਵਾਲੀ?
ਨਹੀਂ, ਇਹ ਚੱਲੀ ਜਾਂਦੇ ਵੀਰ ਜੀ, ਇਹ ਪਹਿਲੀ ਵਾਰ ਤਾਂ ਹੀ ਲੱਤਾਂ ਤੋੜਤੇ ਉਹਨਾਂ ਨੇ ਘਰੇ ਜਾ ਕੇ।
ਅੱਛਾ।
ਚੰਗਾ ਕੰਮ ਥੋੜੀ ਹੈ ਫਿਰ ਉਹਨਾਂ ਦਾ।
ਅੱਛਾ, ਪਿੰਡ 'ਚ ਕਿੰਨੇ ਕੁ ਮੁੰਡੇ ਹੋਣਗੇ ਤੁਹਾਡੇ ਹਿਸਾਬ ਨਾਲ ਜਿਹੜੇ ਨਸ਼ਾ ਕਰਦੇ ਆ?
ਬਥੇਰੇ ਕਰਦੇ ਨੇ ਜੀ, ਬਥੇਰੇ ਵੇਚਦੇ ਨੇ। ਹੁਣ ਆਏ ਆਪਾਂ ਨੂੰ ਇਹਨਾਂ ਨੂੰ ਪਤਾ ਨਹੀਂ ਲੱਗਦਾ ਸੀ।
ਨਹੀਂ, ਉਹ ਡਰ ਲੱਗਦਾ ਤੁਹਾਨੂੰ ਇਹ ਵੀ ਰਾਤ ਬਰਾਤੇ ਕੋਈ ਨੁਕਸਾਨ ਵੀ ਪਹੁੰਚਾ ਸਕਦੇ ਆ?
ਬਚਾਉਣ ਦਾ ਕਿਹੜਾ ਪਤਾ ਵੀਰ ਜੀ ਫਿਰ।
ਅੱਛਾ।
ਰਾਤ ਨੂੰ, ਅੱਧੀ ਰਾਤ ਨੂੰ ਬੰਦਿਆਂ ਦੇ ਮੋੜਾਂ ਤੇ ਖੜੇ ਹੁੰਦੇ ਨੇ ਫਿਰ।
ਬਾਹਰੋਂ ਵੀ ਆਉਂਦੇ ਆ?
ਪ੍ਰਸ਼ਾਸਨ ਤੁਹਾਡੇ ਕੋਲੇ ਪਹੁੰਚਿਆ, ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਕਹਿੰਦੇ ਇਨਸਾਫ ਚਾਹੀਦਾ ਜੀ।
ਨਹੀਂ, ਜੇ ਪੁਲਿਸ ਦਾ ਡਰ ਨਹੀਂ ਇਹਨਾਂ ਨੂੰ ਹੈਗਾ? ਇਹ ਪੁਲਿਸ ਕਾਰਵਾਈ ਕਰਦੀ ਨਹੀਂ?
ਨਾ, ਪੁਲਿਸ ਦਾ ਕੋਈ ਡਰ ਨਹੀਂ ਜੀ।
ਅੱਛਾ।
ਇੱਕ ਪੋਸਟਰ ਵੀ ਲਾਏ ਗਏ ਤੁਹਾਡੇ ਪਿੰਡ 'ਚ?
ਹਾਂਜੀ, ਲਾਏ ਹੋਏ ਨੇ ਜੀ ਲਖਵੀਰ ਦੇ ਜੀ।
ਹਾਂ, ਕੀ ਕੀ ਲਾਏ ਸੀ ਉਹ ਕੀ?
ਉਹਨੇ ਆਇਆ ਕਿ ਪਿੰਡ ਵਿਕਾਊ ਸਾਡਾ।
ਨਹੀਂ, ਸਾਰਿਆਂ ਦੀ ਸਹਿਮਤੀ ਨਾਲ ਲਾਏ?
ਹਾਂਜੀ, ਸਹਿਮਤੀ ਨਾਲ ਹੀ ਹੈ ਜੀ।
ਅੱਛਾ। ਮਤਲਬ
ਜੀ, ਇਹ ਹਾਲਾਤ ਕਿਉਂ ਬਣੇ ਜੀ ਵੀ ਪਿੰਡ ਵਿਕਾਊ ਕਰ?
ਕੀ ਪਤਾ ਜੀ ਫਿਰ ਹੁਣ ਚਿੱਟੇ ਵੀ ਔਖੇ ਨੇ ਲੋਕ,
ਨਸ਼ੇ ਕਰਕੇ ਹੋਇਆ
ਕਿਉਂਕਿ ਆਪਦਾ ਘਰ ਛੱਡਣਾ ਬਹੁਤ ਆਪਦਾ ਜੱਦੀ ਘਰ ਛੱਡਣਾ ਬਹੁਤ ਔਖਾ ਹੁੰਦਾ ਜਿਵੇਂ ਪੋਸਟਰ ਲਾਤੇ।
ਘਰ ਪੱਟੇ ਜਾਂਦੇ ਨੇ ਜੀ। ਪਤਾ ਹੀ ਹੈ ਜੀ ਫਿਰ।
ਫਿਰ ਇੰਨੀ ਮਜਬੂਰੀ।
ਹਾਂਜੀ ਹਾਂਜੀ।
ਨਹੀਂ, ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਆ, ਲੱਗਦਾ ਸੰਤੁਸ਼ਟ ਹੋ ਉਹਦੇ ਤੋਂ ਕਿ ਲੱਗਦਾ ਹੋਰ ਸਖਤਾਈ ਕਰਨ ਦੀ ਲੋੜ ਆ?
ਸਖਤਾਈ ਕਰ ਲੈਣ ਤਾਂ ਸਾਰਿਆਂ ਨਾਲੋਂ ਵਧੀਆ ਜੀ।
ਠੀਕ ਹੈ ਜੀ, ਧੰਨਵਾਦ।
ਮਾਮਲਾ ਇਹ ਹੈ ਜੀ, ਪਿੰਡ ਦੇ ਵਿੱਚ ਕਮੇਟੀ ਗਠਨ ਕੀਤੀ ਗਈ ਸੀਗੀ ਅੱਜ ਤੋਂ ਸਾਲ 2 ਸਾਲ ਪਹਿਲਾਂ ਸਾਬਕਾ ਫੌਜੀ ਰਣਵੀਰ ਸਿੰਘ ਵੱਲੋਂ ਤੇ ਪਿੰਡ ਦੇ 35 40 ਨੌਜਵਾਨਾਂ ਵੱਲੋਂ ਤੇ ਪਿੰਡ ਦੇ ਵਿੱਚ ਚਿੱਟਾ ਰੋਕਣ ਦੇ ਸੰਬੰਧ ਦੇ ਵਿੱਚ। ਤੇ ਪਰ ਇਹ ਜਿਹੜੇ ਨਸ਼ਾ ਤਸਕਰ ਸੀਗੇ, ਇਹ ਕਹਿੰਦੇ ਅਸੀਂ ਚਿੱਟਾ ਹੈਗਾ ਇਸੇ ਤਰ੍ਹਾਂ ਹੀ ਵੇਚਾਂਗੇ, ਸਾਨੂੰ ਰੋਕ ਕੇ ਦਿਖਾਓ। ਸੋ ਇਹ ਬੰਦਾ ਵਿਚਾਰਾ ਰੋਕਦਾ ਸੀਗਾ। ਦੇਖੋ, ਸਾਰਾ ਇਹਦਾ ਵੀ ਸਕਦਾ ਸੀ, ਚੰਗੀ ਪੈਨਸ਼ਨ ਆਉਂਦੀ ਸੀਗੀ, ਪਰ ਕੀ ਸੀਗਾ, ਇਹਨੂੰ ਐ ਸੀ ਯਾਰ ਵੀ ਆਪਾਂ ਆਪਦੇ ਜਵਾਕਾਂ ਲਈ ਲੜੀਏ ਤੇ ਜਵਾਕਾਂ ਨੂੰ ਇਸ ਕੰਮ ਤੋਂ ਰੋਕੀਏ। ਪਰ ਇਹਨੂੰ ਮਿਲਿਆ ਕੀ? ਉਹ ਪਿਆ ਲੱਤਾਂ ਤੋੜੀਆਂ, ਸ਼ਰੇਆਮ ਤੋੜ ਕੇ ਗਏ ਨੇ, ਫਾਇਰਿੰਗ ਕਰਕੇ ਗਏ ਨੇ। ਫਾਇਰਿੰਗ ਦੇ ਵੀਡੀਓ ਤੁਹਾਨੂੰ ਦੇ ਦਿੰਦੇ ਹਾਂ, ਹਨਾ। ਸੋ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਤੋਂ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਇਹੋ ਜਿਹੇ ਅਨਸਰ ਅੱਗੇ ਤੋਂ ਪਿੰਡ ਦੇ ਵਿੱਚ ਕੋਈ ਗਲਤ ਗਤੀਵਿਧੀ ਨਾ ਕਰ ਸਕਣ।
ਤੁਹਾਡੇ ਵੱਲੋਂ ਪੋਸਟਰ ਵੀ ਲਗਾਇਆ ਗਿਆ ਕੋਈ ਪਿੰਡ ਵੱਲੋਂ?
ਹਾਂ, ਉਹ ਇਸ ਲਈ ਲਗਾਇਆ ਗਿਆ ਸੀਗਾ, ਇੱਕ ਸਾਡਾ ਵਿਰੋਧ ਕਰਨ ਦਾ ਸਮੁੱਚੇ ਨੌਜਵਾਨਾਂ ਦਾ, ਸਮੁੱਚੇ ਪਿੰਡ ਦਾ ਇਹ ਸੀਗਾ ਕਿ ਸਾਡੇ ਪਿੰਡ ਦੀਆਂ ਧੀਆਂ ਭੈਣਾਂ, ਸਾਡਾ ਪਿੰਡ ਅੱਡਾ ਦੂਰ ਆ, ਧੀਆਂ ਭੈਣਾਂ ਨੇ ਵੀ ਬਾਹਰ ਪੜਨ ਜਾਣਾ, ਬਠਿੰਡੇ ਪੜਨ ਜਾਂਦੀਆਂ ਨੇ। ਜੇ ਇਹੋ ਜਿਹੇ ਬੰਦੇ ਅੱਜ ਕਿਸੇ ਦੇ ਘਰੇ ਆ ਕੇ ਵੜਦੇ ਆ ਤੇ ਕੱਲ ਨੂੰ ਸਾਡੀਆਂ ਧੀਆਂ ਭੈਣਾਂ ਨੂੰ ਵੀ ਪੈ ਸਕਦੇ ਆ। ਸਾਡੇ ਆਮ ਕਿਸਾਨਾਂ ਨੂੰ, ਮਜ਼ਦੂਰ, ਦੁਕਾਨਦਾਰ ਸਾਡੇ ਪਿੰਡ ਦੇ ਸਭ ਡਰੇ ਹੋਏ ਨੇ ਵੀ ਯਾਰ ਅੱਜ ਉਹਦੇ ਨਾਲ ਹੋਈ ਫੌਜੀ ਨਾਲ, ਕੱਲ ਨੂੰ ਆਪਣੇ ਨਾਲ ਵੀ ਕਰ ਸਕਦੇ। ਕੱਲ ਤੋਂ ਇਹੋ ਜਿਹੇ ਬੰਦੇ ਕੱਲ ਨੂੰ ਫਰੌਤੀਆਂ ਵੀ ਮੰਗਣਗੇ, ਫਿਰ ਜਾਂ ਤਾਂ ਫਰੌਤੀਆਂ ਦੇ ਦਿਆ ਕਰਾਂਗੇ, ਫਿਰ ਅਸੀਂ ਘਰ ਵੇਚ ਕੇ ਬਾਹਰ ਚਲੇ ਜਾਂਦੇ ਆ ਇਹਨਾਂ ਨੂੰ ਗੁੰਡਾਗਰਦੀ ਕਰਨ ਦੇ, ਕਿਉਂਕਿ ਇਹਨਾਂ ਤੇ ਕੋਈ ਨੱਥ ਹੀ ਨਹੀਂ ਪਾਈ ਜਾ ਰਹੀ। ਸੋ ਸਾਡਾ ਇੱਕ ਉਹ ਪੋਸਟਰ ਲਾਉਣ ਦਾ ਮਕਸਦ ਇਹ ਸੀ ਵੀ ਇਹੋ ਜਿਹੇ ਗੁੰਡਾ ਅਨਸਰਾਂ ਤੇ ਸਰਕਾਰ ਜਲਦ ਤੋਂ ਜਲਦ ਜਿਹੜੀ ਉਹ ਨੱਥ ਪਾਵੇ।
ਪੁਲਿਸ ਵੱਲੋਂ ਤੁਹਾਨੂੰ ਕੋਈ ਮਿਲੀ ਕੋਈ ਜਾਣਕਾਰੀ ਆਈ ਕੋਈ ਤੁਹਾਡੇ ਕੋਲ?
ਹਾਂਜੀ ਹਾਂ, ਪੁਲਿਸ ਮੈਡਮ ਹਿਨਾ ਗੁਪਤਾ ਜੀ ਪਰਸੋਂ ਉਦੋਂ ਦੇ ਸਾਡੇ ਟੱਚ 'ਚ ਨੇ ਜਦੋਂ ਦੀ ਇਹ ਵਾਰਦਾਤ ਹੋਈ ਆ, ਤੇ ਉਹਨਾਂ ਨੇ ਸਾਨੂੰ ਭਰੋਸਾ ਵੀ ਦਵਾਇਆ ਸੀਗਾ ਕਿ ਅਸੀਂ ਜਿਹੜੀ ਇਹਨਾਂ ਤੇ ਸਖਤ ਕਾਰਵਾਈ ਕਰਾਂਗੇ। ਸੋ ਦੋ ਬੰਦੇ ਆ ਜਿਹੜੇ ਫੜ ਲਏ ਗਏ ਆ, ਇੱਕ ਫਰਾਰ ਹੈਗਾ। ਸੋ ਅਗਲੀ ਕਾਰਵਾਈ ਦੇਖਦੇ ਹਾਂ ਹੁਣ ਕੀ ਹੁੰਦੀ ਹੈ।
ਮੇਰਾ ਨਾਮ ਬਲਜੀਤ ਸਿੰਘ ਜੀ।
ਬਲਜੀਤ ਸਿੰਘ ਜੀ, ਕੀ ਮੈਟਰ ਹੈ ਇਹ ਸਾਰਾ?
ਇਹ ਪਤਾ ਸਿਸਟਮ ਕੀ ਹੈ ਜੀ ਕਿ ਨਾ ਪਿੰਡਾਂ ਦੇ ਵਿੱਚ ਮੰਨ ਲਓ ਵੀ ਸਾਲ ਪਹਿਲਾਂ ਕਮੇਟੀਆਂ ਬਣੀਆਂ ਸੀ ਸਾਡੇ ਨਸ਼ਾ ਛਡਾਊ।
ਜੀ।
ਨਸ਼ਾ ਛਡਾਊ ਕਮੇਟੀ ਦੇ ਵਿੱਚ ਇਹ ਰਣਵੀਰ ਫੌਜੀ ਹੋ ਗਿਆ, ਇਹ ਸਾਰੇ ਮੁੰਡੇ ਲੱਗੇ ਹੋਏ ਸੀਗੇ ਨਸ਼ਿਆਂ ਖਿਲਾਫ ਲੜਦੇ ਸੀਗੇ।
ਜੀ। ਜੀ।
ਉਦੋਂ ਦਾ ਮੰਨ ਲਓ ਵੀ ਇਹਨਾਂ ਦੀ ਲੜਾਈ ਚੱਲ ਰਹੀ ਸੀ ਉਦੋਂ ਦੀ।
ਜੀ।
ਉਦੋਂ ਬਾਅਦ ਇਹ ਨਸ਼ਾ ਕਮੇਟੀ ਵੀ ਮੰਨ ਲਓ ਵੀ ਭੰਗ ਹੋ ਗਈ, ਸਾਰਾ ਕੁਝ ਹੋ ਗਿਆ। ਜਿਹੜੇ ਕੋਈ ਵੇਚਦੇ ਸੀ ਉਹ ਵੇਚਣੋਂ ਅੱਧ ਵਿੱਚ ਅੱਧ ਕੁਝ ਹਟ ਗਏ, ਕੁਝ ਛੱਡ ਗਏ, ਸਾਰਾ ਕੁਝ। ਪੁਲਿਸ ਨੇ ਵੀ ਕਾਰਵਾਈ ਕੀਤੀ, ਹੁਣ ਵੀ ਫੜੀ ਜਾਂਦੀ ਹੈ ਪੁਲਿਸ।
ਹਾਂ।
ਕਰ ਕਰ ਵੀ ਉਹ ਜ਼ਮਾਨਤ ਲੈ ਕੇ ਦੁਬਾਰੇ ਫੇਰ ਆ ਜਾਂਦੇ ਆ।
ਹਾਂ।
ਉਹਦੇ ਵਿੱਚ ਹੁਣ ਆਪਾਂ ਪੁਲਿਸ ਨੂੰ ਵੀ ਨਹੀਂ ਗਲਤ ਕਹਿ ਸਕਦੇ।
ਅੱਛਾ, ਬੋਰਡ ਕਦੋਂ ਲਾਇਆ ਸੀ ਪਿੰਡ ਚ ਵਿਕਾਊ ਦਾ?
ਵਿਕਾਊ ਦਾ ਇਹ ਪਰਸੋਂ ਚੌਥੇ ਲਾਇਆ।
ਕਿਹਨੇ ਲਾਇਆ?
ਇਹ ਲਾਇਆ ਸੀ ਆਪਣੇ ਲਖਵੀਰ ਨੇ, ਲੱਖੀ ਨੇ।
ਇਹ ਪੰਚਾਇਤ ਦੀ ਸਹਿਮਤੀ ਨਾਲ ਲਾਇਆ?
ਨਹੀਂ, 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 ਸਹਿਮਤੀ ਨਾਲ ਨਹੀਂ ਬਾਈ ਲਾਇਆ।
ਆਪਦੇ ਵੱਲੋਂ?
ਹਾਂ, ਆਪਦੇ ਵੱਲੋਂ ਨਹੀਂ ਲਾਇਆ ਹੋਊਗਾ।
ਪ੍ਰੋਬਲਮ ਹੈਗੀ ਇੱਥੇ?
ਪ੍ਰੋਬਲਮ ਜਿਹੜੀ ਸੀਗੀ ਉਹ ਮਾੜੀ ਮੋਟੀ ਹੈਗੀ, ਕੋਈ ਜ਼ਿਆਦਾ ਨਹੀਂ ਹੈਗੀ ਪ੍ਰੋਬਲਮ ਆਪਣੀ। ਜਿਹੜਾ ਕੋਈ ਖਾਂਦੇ ਆ, ਆਪਦਾ ਕੋਈ ਲਾਉਂਦੇ ਆ।
ਸਾਬਕਾ ਫੌਜੀ ਕੁੱਟਿਆ ਤੁਹਾਡੇ ਪਿੰਡ ਦਾ?
ਹਾਂ।
ਉਹਨੂੰ ਕਿਉਂ ਕੁੱਟਿਆ?
ਉਹਨੂੰ ਬਸ ਇਸੇ ਰੰਜਿਸ਼ ਦੇ ਵਿੱਚ ਹੀ ਕੁੱਟਿਆ। ਉਹ ਪਹਿਲਾਂ ਨਸ਼ਾ ਛਡਾਊ ਕਮੇਟੀ ਦੇ ਵਿੱਚ ਸੀਗਾ, ਤਾਂ ਕਰਕੇ ਉਦੋਂ ਦੀ ਉਹਨਾਂ ਦੀ ਮੰਨ ਲਾ ਵੀ ਖੜਕ ਦੀ ਪੂਰੀ ਆਉਂਦੀ ਸੀ।
ਜਿਹੜੇ ਬੰਦੇ ਨੇ ਕੁੱਟਿਆ ਨਸ਼ਾ ਤਸਕਰ ਨਹੀਂ ਉਹ?
ਹਾਂ।
ਅੱਛਾ, ਹੁਣ ਕੀ ਕਾਰਵਾਈ, ਕੀ ਮੰਗ ਕਰਦੇ ਹੋ ਤੁਸੀਂ?
ਹੁਣ ਬਸ ਉਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ ਜੀ, ਹੋਰ ਮੰਗ ਤਾਂ ਆਪਣੀ ਕੀ ਹੈ ਜੀ।
ਜਿਸ ਤਰ੍ਹਾਂ ਤੁਹਾਡੇ ਪਿੰਡ ਵਿੱਚ ਨਸ਼ੇ ਦਾ ਇੰਨਾ ਪ੍ਰਚਾਰ ਹੈ, ਤੁਸੀਂ ਆਵਾਜ਼ ਕਿਉਂ ਨਹੀਂ ਬੁਲੰਦ ਕਰਦੇ ਫਿਰ ਇਸ ਗੱਲ ਦੀ ਵੀ ਇਹਨੂੰ ਰੋਕਿਆ ਜਾਵੇ?
ਨਹੀਂ ਨਹੀਂ ਸਰ, ਬਾਹਲੇ ਵੱਡੇ ਨਹੀਂ, ਛੋਟੇ ਹੀ ਆ ਸਾਡੇ। ਕੋਈ ਖਾਣ ਪੀਣ ਵਾਲੇ ਆ ਜਾਂ ਪੀਂਦੇ ਆ ਮਾੜਾ ਮੋਟਾ, ਉਹ ਜਿਹਿਆਂ ਨੂੰ ਪੁਲਿਸ ਲੈ ਜਾਂਦੀ ਹੈ, ਚੱਕ ਕੇ ਲੈ ਜਾਂਦੀ ਆ।
ਛੱਡ ਦਿੰਦੇ ਆ।
ਤੇ ਮੁੜ ਕੇ ਉਹ ਬੰਦਿਆਂ ਨੂੰ ਕੀ ਕਰਦੇ ਆ, ਉਹ ਜ਼ਮਾਨਤ ਤੇ ਫੇਰ ਆ ਜਾਂਦੇ ਆ। 7-8 ਦਿਨਾਂ ਵਿੱਚ ਉਹਨਾਂ ਦੀ ਜ਼ਮਾਨਤ ਹੋ ਜਾਂਦੀ ਚਿੱਟੇ ਵਾਲੇ ਦੀ।
ਕਿੰਨੇ ਜਣਿਆਂ ਨੇ ਕੁੱਟਿਆ ਤੁਹਾਨੂੰ ਪਿੰਡ?
ਕਿਹੜੇ ਨੂੰ?
ਜਿਹੜਾ ਫੌਜੀ ਆ, ਉਹਨੂੰ ਕਿੰਨੇ ਜਣੇ ਕੁੱਟ ਕੇ ਗਏ ਆ?
ਉਹਨੂੰ ਸ਼ਾਇਦ ਮੈਨੂੰ ਲੱਗਦਾ ਤਿੰਨ ਚਾਰ ਜਣੇ ਹੋਣਗੇ, ਕਿਉਂ ਆਪਾਂ ਪਿੰਡ ਦੇ ਵਿੱਚ ਉਹ ਸਾਰਾ ਕੰਮ ਹੀ ਸਾਰਾ 2 ਮਿੰਟਾਂ ਦਾ ਹੋਇਆ ਜੀ।
ਪਿੰਡ 'ਚ ਕਿਸੇ ਨੇ ਨਹੀਂ ਰੋਕਿਆ, ਵਿਰੋਧ ਨਹੀਂ ਕੀਤਾ?
2 ਮਿੰਟਾਂ ਦੇ ਵਿੱਚ ਉਹਨਾਂ ਨੇ ਨਹੀਂ, ਦੋ ਪਿੰਡ ਦੇ ਬੰਦੇ ਹੋਣਗੇ, ਬਾਕੀ ਉਹ ਵੀਡੀਓ ਬਣੀ ਹੋਈ ਹੈ, ਵੀਡੀਓ ਦੇ ਵਿੱਚ ਮੰਨ ਲਓ ਵੀ ਬੰਦਿਆਂ ਦੀ ਸਿਆਣ ਆਉਂਦੀ ਹੋਊਗੀ।
ਬੰਦੇ ਸਾਰੇ ਪਿੰਡ ਦੇ ਹੀ ਸੀ?
ਪਿੰਡ ਦਾ ਜਿਹੜਾ ਪੋਸਟਰ ਲਗਾਇਆ ਗਿਆ।
ਇਹ ਮਾਮਲਾ ਤਾਂ ਜੀ ਨਾ ਪਹਿਲਾਂ ਇਹਨਾਂ ਨੇ ਨੌਜਵਾਨਾਂ ਨੇ ਕਮੇਟੀ ਬਣਾਈ ਸੀ ਵੀ ਨਸ਼ੇ ਵਿਰੁੱਧ, ਵੀ ਆਪਣੇ ਨਸ਼ਾ ਕੋਈ ਵੇਚਣ ਨਾ ਵੜੇ, ਕੋਈ ਖਾਵੇ ਨਾ। ਇਹ ਫੌਜੀ ਜਿਹੜਾ ਰਣਵੀਰ ਫੌਜੀ ਸੀਗਾ, ਇਹ ਵੀ ਉਸ ਪਾਰਟੀ 'ਚ ਸ਼ਾਮਲ ਸੀਗਾ ਜੀ। ਇਹ ਉਦੋਂ ਦਾ ਹੀ ਵਿਰੋਧ ਕਰਕੇ ਜੀ ਇਹ ਕੰਮ ਹੋਇਆ, ਜਿਹੜੀਆਂ ਇਹਦੇ ਸੱਟਾਂ ਮਾਰਤੀਆਂ ਜੀ।
ਨਹੀਂ, ਹੁਣ ਜਿਸ ਤਰ੍ਹਾਂ ਪੋਸਟਰ ਗਿਆ ਸਾਰਾ ਪਿੰਡ ਵਿਕਾਊ ਆ, ਉਸ ਤੋਂ ਬਾਅਦ ਤੁਹਾਡੀ ਕੋਈ ਪੁਲਿਸ ਨਾਲ ਕੋਈ ਹੋਈ ਤਾਲਮੇਲ?
ਨਹੀਂ, ਹੁਣ ਤਾਂ ਜੀ ਸਾਡੀ ਪੁਲਿਸ ਨਾਲ ਤਾਲਮੇਲ ਹੁੰਦਾ ਹੀ ਰਹਿੰਦਾ ਜੀ। ਹੁਣ ਸਾਡੀ ਪੁਲਿਸ ਸਾਡੀ ਬਹੁਤ ਸਪੋਰਟ ਕਰੀ ਜਾਂਦੀ ਹੈ ਜੀ। ਅਸੀਂ ਸੰਤੁਸ਼ਟ ਹਾਂ ਜੀ ਪੁਲਿਸ ਤੋਂ ਜੀ।
ਭਾਈ ਬਖਤੌਰ ਦੇ ਵਿੱਚ ਇੱਕ ਪੋਸਟਰ ਲਗਾਇਆ ਗਿਆ ਸੀ ਕਿ ਪਿੰਡ ਵਿਕਾਊ ਹੈ ਚਿੱਟੇ ਦੇ ਤਸਕਰਾਂ ਨੂੰ ਲੈ ਕੇ। ਇੱਕ ਫੌਜੀ ਦੇ ਲੱਤੇ ਨੂੰ ਤੋੜੇ, ਕੀ ਕਾਰਵਾਈ ਹੋਈ ਹੈ ਤੇ ਕਿਸ ਤਰ੍ਹਾਂ ਦਾ ਇਹ ਮਾਹੌਲ ਹੈ?
ਜਿਹੜਾ ਜੀ ਪਰਸੋਂ ਇਨਸੀਡੈਂਟ ਹੋਇਆ ਸੀਗਾ, ਉਹਦੇ ਵਿੱਚ FIR number 44 under section 109 ਦਰਜ ਹੋਇਆ ਸੀ। ਉਹਦੇ ਵਿੱਚ ਜਿਹੜੇ ਮੇਨ ਦੋ ਅਕਿਊਜ਼ਡ ਸੀ, ਉਹ ਅਸੀਂ ਵਿਦਇਨ 24 ਆਵਰਸ ਫੜ ਲਏ ਸੀਗੇ ਤੇ ਉਹਨਾਂ ਤੇ ਅਸੀਂ ਉਹਨਾਂ ਦੀ ਫਾਰਮਲ ਅਰੈਸਟ ਵੀ ਕਰਤੀ ਹੋਈ ਹੈ। ਤੇ ਜਿਹੜਾ ਪੋਸਟਰ ਵਾਲੀ ਗੱਲ ਰਹੀ, ਉਹ ਕਿਸੇ ਇੱਕ ਪਿੰਡ ਦੇ ਬੰਦੇ ਦਾ ਇੰਡੀਵਿਜੂਅਲ ਵਿਊ ਹੈ, ਉਹਨੂੰ ਪੂਰਾ ਪਿੰਡ ਨਹੀਂ ਇੰਡੋਰਸ ਕਰਦਾ। ਤੇ ਅਸੀਂ ਇਹਨਾਂ ਨੂੰ ਵੈਸੇ ਵੀ ਅੱਗੇ ਵੀ ਇੱਥੇ ਪੈਟਰੋਲਿੰਗ ਚੱਲਦੀ ਰਹਿੰਦੀ ਹੈ ਤੇ ਇਹਨਾਂ ਨੂੰ ਅਸੀਂ ਕਿਹਾ ਹੋਇਆ ਕਿ ਜੇ ਹੋਰ ਵੀ ਕੋਈ ਨੌਜਵਾਨ ਹੈ ਜਿਹੜੇ ਪਿੰਡ ਦੇ ਵਿੱਚ ਮਾਹੌਲ ਖਰਾਬ ਕਰਦੇ ਨੇ ਜਾਂ ਨਸ਼ਾ ਵੇਚਦੇ ਨੇ, ਸਾਨੂੰ ਉਹਨਾਂ ਦੀ ਇਨਫੋਰਮੇਸ਼ਨ ਦਿਓ, ਅਸੀਂ ਉਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ।